ਆਪਣੇ ਸਮਾਜ ਦੇ ਵਿੱਚ ਕਈ ਵਾਰ ਐਦਾਂ ਦੀਆਂ ਘਟਨਾਵਾਂ ਘਟ ਜਾਂਦੀਆਂ ਨੇ ਜਿਨ੍ਹਾਂ ਉੱਤੇ ਯਕੀਨ ਕਰਨਾ ਬੜਾ ਮੁਸ਼ਕਲ ਹੁੰਦਾ ਹੈ। ਇੱਕ ਡਾਕਟਰ ਨਾਲ ਵੀ ਐਦਾਂ ਦੀ ਘਟਨਾ ਘਟੀ ਕਿ ਉਸ ਨੂੰ ਵੀ ਸਮਝ ਨਹੀਂ ਆ ਰਿਹਾ ਸੀ ਕਿ ਇਹ ਮੇਰੇ ਨਾਲ ਕੀ ਹੋ ਗਿਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਹੋ ਸਕਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੱਚੀ ਘਟਨਾ ਗੱਲ ਹੈ ਮੱਧਪ੍ਰਦੇਸ਼ ਦੇ indoor ਦੀ, ਜਿੱਥੇ ਇੱਕ ਡਾਕਟਰ ਕਲੀਨਿਕ ਚਲਾ ਰਿਹਾ ਸੀ ਤੇ ਉਹ ਵਿਆਹ ਦੇ ਵੀ ਲਾਇਕ ਸੀ, ਕਿਉਂਕਿ ਉਸ ਨੇ ਪੜ੍ਹਾਈ ਕੀਤੀ। ਪੜ੍ਹਾਈ ਕਰਨ ਤੋਂ ਬਾਅਦ ਹੁਣ ਉਹ ਕਲੀਨਿਕ ਚਲਾ ਰਿਹਾ ਸੀ, ਯਾਨੀ ਉਸ ਦੀ ਉਮਰ ਵਿਆਹ ਦੀ ਹੋ ਚੁੱਕੀ ਸੀ। ਪਰਿਵਾਰ ਵਾਲੇ ਵੀ ਚਾਹੁੰਦੇ ਸੀ ਕਿ ਹੁਣ ਡਾਕਟਰ ਦਾ ਵਿਆਹ ਕਰ ਦਿੱਤਾ ਜਾਵੇ ਤੇ ਡਾਕਟਰ ਵੀ ਚਾਹੁੰਦਾ ਸੀ ਕਿ ਹੁਣ ਵਿਆਹ ਕਰਵਾ ਲਿਆ ਜਾਵੇ। ਡਾਕਟਰ ਲਈ ਕੁੜੀ ਦੀ ਤਲਾਸ਼ ਕੀਤੀ ਜਾ ਰਹੀ ਸੀ, ਪਰ ਇਸ ਦੇ ਵਿੱਚ ਇੱਕ ਕੁੜੀ ਉਸ ਡਾਕਟਰ ਦੇ ਕਲੀਨਿਕ ਤੇ ਆਉਂਦੀ ਹੈ ਜੋ ਦੇਖਣ ਨੂੰ ਬੜੀ ਸੁੰਦਰ ਹੁੰਦੀ ਹੈ ਤੇ ਡਾਕਟਰ ਦਾ ਦਿਲ ਉਸ ਉੱਤੇ ਆ ਜਾਂਦਾ ਹੈ। ਡਾਕਟਰ ਉਸ ਨੂੰ 2-4 ਵਾਰ ਆਪਣੇ ਕਲੀਨਿਕ ਤੇ ਬੁਲਾਉਂਦਾ ਤੇ ਉਸ ਦਾ ਇਲਾਜ ਕਰਦਾ ਹੈ, ਪਰ ਡਾਕਟਰ ਉਸ ਨੂੰ ਦਿਲ ਦੇ ਬੈਠਦਾ ਹੈ ਤੇ ਫਿਰ ਉਹ ਕੁੜੀ ਵੀ ਡਾਕਟਰ ਵੱਲ ਆਕਰਸ਼ਿਤ ਹੁੰਦੀ ਹੈ ਤੇ ਉਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੋ ਜਾਂਦੀ ਹੈ। ਦੋਸਤੀ ਤੋਂ ਬਾਅਦ ਉਹ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਨੇ। ਪਸੰਦ ਕਰਨ ਤੋਂ ਬਾਅਦ ਡਾਕਟਰ ਆਪਣੇ ਪਰਿਵਾਰ ਨੂੰ ਕਹਿੰਦਾ ਹੈ ਕਿ ਮੈਂ ਇੱਕ ਕੁੜੀ ਦੇਖ ਲਈ, ਮੈਂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਤੇ ਫਿਰ ਪਰਿਵਾਰ ਮਿਲਦੇ ਨੇ ਤੇ ਉਹ ਕੁੜੀ ਮੁੰਡੇ ਨੂੰ ਦੇਖਦੇ ਨੇ ਤਾਂ ਗੱਲ ਪੱਕੀ ਹੋ ਜਾਂਦੀ ਹੈ ਤੇ ਉਹਨਾਂ ਦਾ ਵਿਆਹ ਹੋ ਜਾਂਦਾ ਹੈ। ਬੜੀ ਧੂਮ-ਧਾਮ ਨਾਲ ਵਿਆਹ ਹੁੰਦਾ ਹੈ, ਸਾਰੇ ਬਹੁਤ ਖੁਸ਼ ਹੁੰਦੇ ਨੇ। ਪਰ ਜਿਸ ਦਿਨ ਡਾਕਟਰ ਦੀ ਸੁਹਾਗ ਰਾਤ ਹੁੰਦੀ ਹੈ ਤਾਂ ਡਾਕਟਰ ਆਪਣੀ ਘਰ ਵਾਲੀ ਨਾਲ ਸੰਬੰਧ ਬਣਾਉਣਾ ਚਾਹੁੰਦਾ ਹੈ, ਪਰ ਕੁੜੀ ਸੰਬੰਧ ਬਣਾਉਣ ਤੋਂ ਨਾ ਕਰ ਦਿੰਦੀ ਹੈ। ਤਾਂ ਡਾਕਟਰ ਨੂੰ ਇਹ ਕੁਛ ਅਟਪਟਾ ਨਹੀਂ ਲੱਗਦਾ। ਡਾਕਟਰ ਨੇ ਕਿਹਾ ਕਿ ਠੀਕ ਹੈ। ਦੂਸਰੀ ਰਾਤ ਆ ਜਾਂਦੀ ਹੈ। ਦੂਸਰੀ ਰਾਤ ਵੀ ਕੁੜੀ ਸੰਬੰਧ ਬਣਾਉਣ ਤੋਂ ਨਾ ਕਰ ਦਿੰਦੀ ਹੈ, ਪਰ ਹੁਣ ਡਾਕਟਰ ਨੂੰ ਲੱਗ ਰਿਹਾ ਸੀ ਕਿ ਇਹ ਕੀ ਗੱਲ ਹੈ। ਤਾਂ ਫਿਰ ਤੀਜੀ ਰਾਤ ਆਉਂਦੀ ਹੈ, ਚੌਥੀ ਰਾਤ ਆਉਂਦੀ ਹੈ। ਚਾਰੇ ਰਾਤਾਂ ਉਹ ਕੁੜੀ ਡਾਕਟਰ ਨਾਲ ਸੰਬੰਧ ਬਣਾਉਣ ਤੋਂ ਨਾ ਕਰ ਦਿੰਦੀ ਹੈ। ਤਾਂ ਡਾਕਟਰ ਨੂੰ ਗੁੱਸਾ ਆਉਂਦਾ ਹੈ। ਉਹਨਾਂ ਦਾ ਆਪਸ ਦੇ ਵਿੱਚ ਮਨ ਮੁਟਾਵ ਹੋ ਜਾਂਦਾ ਹੈ। ਮਨ ਮੁਟਾਵ ਇੰਨਾ ਵੱਧ ਜਾਂਦਾ ਹੈ ਕਿ ਕੁੜੀ ਆਪਣੇ ਪੇਕੇ ਚਲੀ ਜਾਂਦੀ ਹੈ।
ਹੁਣ ਪਰਿਵਾਰ ਵਾਲੇ ਵੀ ਪਰੇਸ਼ਾਨ ਸੀ ਤੇ ਡਾਕਟਰ ਸਾਹਿਬ ਵੀ ਪਰੇਸ਼ਾਨ ਸੀ ਕਿ ਕੀ ਹੋ ਗਿਆ, ਮਸਾਂ ਮਸਾਂ ਤਾਂ ਸਾਡੇ ਘਰੇ ਖੁਸ਼ੀਆਂ ਆਈਆਂ ਸੀ ਤੇ ਇਹ ਮੇਰੇ ਨਾਲ ਕੀ ਹੋ ਗਿਆ। ਮੈਂ ਤਾਂ ਸੋਚਿਆ ਸੀ ਕਿ ਮੇਰੀ ਇਸ ਕੁੜੀ ਦੇ ਨਾਲ ਜ਼ਿੰਦਗੀ ਬੜੀ ਅੱਛੀ ਗੁਜ਼ਰੂਗੀ, ਪਰ ਇਹ ਤਾਂ ਸਭ ਕੁਝ ਉਲਟ ਹੋ ਗਿਆ। ਕਾਫੀ ਸਮਾਂ ਬੀਤ ਜਾਂਦਾ ਹੈ, ਉਹ ਕੁੜੀ ਮੁੜ ਕੇ ਡਾਕਟਰ ਦੇ ਘਰੇ ਨਹੀਂ ਆਉਂਦੀ, ਜਾਣੀ ਆਪਣੇ ਸਹੁਰੇ ਨਹੀਂ ਆਉਂਦੀ। ਪਰਿਵਾਰ ਵਾਲੇ ਕੋਸ਼ਿਸ਼ਾਂ ਕਰਕੇ ਦੇਖਦੇ ਨੇ, ਪਰ ਉਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ। ਫੇਰ ਉਹ ਮਸਲਾ ਉਹ ਪੰਚਾਇਤ ਦੇ ਵਿੱਚ ਲੈ ਕੇ ਜਾਂਦੇ ਨੇ। ਪੰਚਾਇਤ ਵਾਲੇ ਵੀ ਕੁੜੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਕੁੜੀ ਦੇ ਪਰਿਵਾਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਤੁਸੀਂ ਆਪਣੀ ਕੁੜੀ ਨੂੰ ਇਹਦੇ ਸਹੁਰੇ ਭੇਜੋ, ਪਰ ਮਸਲੇ ਦਾ ਹੱਲ ਨਹੀਂ ਹੁੰਦਾ। ਦੋਹੇ ਪਰਿਵਾਰਾਂ ਦੇ ਵਿੱਚ ਕੁੜੀ ਮੁੰਡੇ ਦੇ ਵਿੱਚ ਸਹਿਮਤੀ ਨਹੀਂ ਬਣਦੀ। ਕੁੜੀ ਕਹਿੰਦੀ ਹੈ ਕਿ ਮੈਂ ਨਹੀਂ ਜਾਣਾ। ਉਸ ਤੋਂ ਬਾਅਦ ਫਿਰ ਡਾਕਟਰ ਅਦਾਲਤ ਦਾ ਰੁਖ ਕਰਦਾ ਹੈ ਤੇ ਡਾਕਟਰ ਮੁਕੱਦਮਾ ਦਾਇਰ ਕਰਦਾ ਤਲਾਕ ਦਾ ਕਿ ਮੈਨੂੰ ਤਲਾਕ ਚਾਹੀਦਾ ਹੈ। ਜੋ ਡਾਕਟਰ ਕੇਸ ਕਰਦਾ ਹੈ ਉਸ ਦੇ ਵਿੱਚ ਬਕਾਇਦਾ ਲਿਖਦੇ ਆ ਕਿ ਮੇਰੀ ਪਤਨੀ ਮੈਨੂੰ ਸਰੀਰਕ ਸੁੱਖ ਨਹੀਂ ਦਿੰਦੀ ਸੀ, ਇਸ ਲਈ ਮੈਨੂੰ ਇਸ ਤੋਂ ਤਲਾਕ ਚਾਹੀਦਾ ਹੈ। ਉਹ ਮੁਕੱਦਮਾ ਕਾਫੀ ਦੇਰ ਚੱਲਦਾ ਹੈ, ਪਰ ਕੁੜੀ ਵਾਲੇ ਕਦੇ ਵੀ ਤਰੀਕ ਤੇ ਨਹੀਂ ਆਉਂਦੇ। ਕਾਫੀ ਸਮਾਂ ਲੰਘ ਜਾਂਦਾ ਹੈ, ਲਗਭਗ 4 ਸਾਲ ਲੰਘ ਜਾਂਦੇ ਨੇ, ਪਰ ਕੁੜੀ ਵਾਲੇ ਤਰੀਕ ਤੇ ਨਹੀਂ ਆਉਂਦੇ। ਪਰ ਜੱਜ ਸਾਹਿਬ ਨੇ ਕੁੜੀ ਵਾਲਿਆਂ ਨੂੰ ਹੁਕਮ ਦਿੱਤੇ ਕਿ ਕੁੜੀ ਦੀ ਡਾਕਟਰੀ ਕਰਵਾਈ ਜਾਵੇ, ਇਸ ਦਾ ਮੈਡੀਕਲ ਕਰਵਾਇਆ ਜਾਵੇ। ਅਦਾਲਤ ਦੇ ਹੁਕਮ ਹੋਣ ਤੇ ਫਿਰ ਕੋਈ ਮੰਨੇ ਨਾ, ਇਹ ਨਹੀਂ ਹੋ ਸਕਦਾ। ਉਸ ਤੋਂ ਬਾਅਦ ਕੁੜੀ ਦਾ ਮੈਡੀਕਲ ਕਰਵਾਇਆ ਗਿਆ। ਜਦੋਂ ਮੈਡੀਕਲ ਕਰਵਾਇਆ ਗਿਆ ਤਾਂ ਹੈਰਾਨੀਜਨਕ ਗੱਲ ਸਾਹਮਣੇ ਆਈ। ਗੱਲ ਇਹ ਸਾਹਮਣੇ ਆਈ ਕਿ ਉਹ ਕੁੜੀ ਅੱਧੀ ਅਧੂਰੀ ਕੁੜੀ ਹੈ। ਅਸਲ ਵਿੱਚ ਉਹ ਆਪਣੇ ਪਤੀ ਨੂੰ ਪਤਨੀ ਵਾਲਾ ਸੁੱਖ ਦੇ ਹੀ ਨਹੀਂ ਸਕਦੀ। ਇਹ ਸੁਣ ਕੇ ਸਾਰੇ ਬੜੇ ਹੈਰਾਨ ਸਨ। ਡਾਕਟਰ ਵੀ ਬੜਾ ਹੈਰਾਨ ਸੀ ਕਿ ਇਹ ਕਿਵੇਂ ਹੋ ਸਕਦਾ ਹੈ, ਸਾਡਾ ਤਾਂ ਆਪਸ ਦੇ ਵਿੱਚ ਪਿਆਰ ਸੀ, ਪਿਆਰ ਤੋਂ ਬਾਅਦ ਹੀ ਇਹ ਵਿਆਹ ਹੋਇਆ ਸੀ, ਸਾਡੀ ਤਾਂ ਲਵ marriage ਸੀ। ਲੋਕ ਵੀ ਇਹ ਸੋਚ ਰਹੇ ਸੀ ਕਿ ਫਿਰ ਇਹਨਾਂ ਦਾ ਆਪਸ ਵਿੱਚ ਪਿਆਰ ਕਿਵੇਂ ਹੋ ਗਿਆ, ਇਹਨਾਂ ਦੀ ਤਾਂ ਲਵ marriage ਸੀ, ਇਹ ਕਿਵੇਂ ਹੋ ਗਿਆ ਕਿ ਜੋ ਕੁੜੀ ਵਿਆਹੀ ਗਈ, ਜਿਸ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕੀਤਾ, ਉਹ ਐਦਾਂ ਹੋ ਸਕਦੀ ਹੈ। ਸਭ ਹੈਰਾਨ ਸੀ। ਪਰ ਉਸ ਤੋਂ ਬਾਅਦ ਇਸ ਮੁਕੱਦਮੇ ਦਾ ਫੈਸਲਾ ਹੋਇਆ। ਜੱਜ ਸਾਹਿਬ ਨੇ ਇੱਕ ਤਰਫਾ ਤਲਾਕ ਦੇ ਦਿੱਤਾ।
ਤੇ ਡਾਕਟਰ ਸਾਹਿਬ ਨੂੰ ਤਲਾਕ ਮਿਲ ਗਿਆ। ਸੋ ਇਹ ਸਟੋਰੀ ਤੇ ਵਿਸ਼ਵਾਸ ਨਹੀਂ ਹੁੰਦਾ, ਇਸ ਘਟਨਾ ਤੇ ਵਿਸ਼ਵਾਸ ਨਹੀਂ ਹੁੰਦਾ ਕਿ ਇਹ ਕਿੱਦਾਂ ਹੋ ਸਕਦਾ ਹੈ, ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਕੁੜੀ ਉਦੋਂ ਤੱਕ ਨਹੀਂ ਬੋਲੀ ਜਦੋਂ ਤੱਕ ਉਸ ਦਾ ਵਿਆਹ ਹੋ ਰਿਹਾ ਸੀ, ਜਦੋਂ ਤੱਕ ਉਹ ਸਾਰਾ ਕੁਝ ਉਸ ਦੀ ਜ਼ਿੰਦਗੀ ਦੇ ਵਿੱਚ ਹੋ ਰਿਹਾ ਸੀ, ਡਾਕਟਰ ਨਾਲ ਉਸ ਦੀਆਂ ਗੱਲਾਂ ਵੀ ਹੋ ਰਹੀਆਂ ਸੀ, ਫਿਰ ਉਸ ਤੋਂ ਬਾਅਦ ਵਿਆਹ ਦੀਆਂ ਤਿਆਰੀਆਂ ਵੀ ਹੋ ਰਹੀਆਂ ਸੀ ਤੇ ਫਿਰ ਉਸ ਤੋਂ ਬਾਅਦ ਵਿਆਹ ਵੀ ਹੋਇਆ, ਪਰ ਉਸ ਨੇ ਉਦੋਂ ਤੱਕ ਕਿਸੇ ਨੂੰ ਕੁਝ ਨਹੀਂ ਦੱਸਿਆ। ਇਹ ਘਟਨਾ ਵਾਕਈ ਵਿਸ਼ਵਾਸ ਨਾ ਕਰਨ ਯੋਗ ਹੈ, ਪਰ ਇਹ ਘਟਨਾ ਸੱਚੀ ਹੈ। ਤੁਹਾਡੇ ਇਸ ਘਟਨਾ ਦੇ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।